ਸਤਿ ਸ਼੍ਰੀ ਅਕਾਲ ਦੋਸਤੋ, Swag Punjab TV YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਖਾਸ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਭਈਆਂ ਨੇ ਕਿਵੇਂ ਪੰਜਾਬ ਦੇ ਵਿੱਚ ਆਤੰਕ ਮਚਾਇਆ ਹੋਇਆ ਹੈ, ਉਵੇਂ ਹੀ ਕਪੂਰਥਲਾ ਵਿਖੇ ਇੱਕ ਬਹੁਤ ਹੀ ਤਾਜ਼ਾ ਖਬਰ, ਇੱਕ ਬਹੁਤ ਹੀ ਭਿਆਨਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਕਪੂਰਥਲਾ ਦੇ ਵਿੱਚ ਜੋ ਭਈਏ ਸਨ, ਉਹਨਾਂ ਨੇ ਸੜਕ ਤੇ ਆਪਣਾ ਕਬਜ਼ਾ ਕੀਤਾ ਹੋਇਆ ਸੀ। ਨਜਾਇਜ਼ ਤੌਰ ਤੇ ਉਹ ਉੱਥੇ ਆਪਣਾ ਡੇਰਾ ਲਗਾ ਕੇ ਬੈਠੇ ਸਨ ਅਤੇ ਉਹਨਾਂ ਦੀ ਸਰਕਾਰ ਵੱਲੋਂ ਇਹ ਮੰਗ ਸੀ ਕਿ ਉਹ ਉਹਨਾਂ ਨੂੰ ਫ੍ਰੀ ਦੇ ਵਿੱਚ ਪਲਾਟ ਅਤੇ ਘਰ ਬਣਾ ਕੇ ਦੇਣ। ਤਾਂ ਹੁਣ ਜਿਹੜੀ ਨਗਰ ਕੌਂਸਲ ਸੀ, ਉਹ ਨਗਰ ਕੌਂਸਲ ਨੇ ਉਹਨਾਂ ਭਈਆਂ ਨੂੰ ਉੱਥੋਂ ਬਾਹਰ ਕੱਢ ਦਿੱਤਾ ਹੈ। ਤਾਂ ਆਓ ਦੇਖੋ ਤੁਸੀਂ ਇਹ ਵੀਡੀਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸਣੇ ਨਾ ਭੁੱਲਣਾ।
छोटा छोटा जुआक लेकर कहाँ जाएंगे अंकल? अभी अभी बोल रहा था सारा क्या कि जगह थोड़ा बहुत दे देंगे, उधर चला जाना। अभी होना आया, डोजर भिड़ा दिया, ना सामान निकाल रहा हूँ ना कुछ कर पा रहा हूँ। अभी कहाँ जाएं हम सब?
पहले कभी बताया गया था आपको?
पहले बताया था कि बोला कि जगह दे देंगे, उधर चला जाना, तो जगह भी नहीं दिया।
तो पहले आपको बोला नहीं गया अभी ये खाली कर दो या कैसे है?
नहीं, अभी नहीं बोला। अभी आया हूँ, बस डोजर लगा दिया।
नहीं, इससे पहले कोई 2-4 दिन पहले या कोई बोल के नहीं गए थे भी ये झुग्गियाँ खाली करो?
2-4 दिन पहले नहीं। नहीं, पहले नहीं बोल कर गया।
तो अब कहाँ जाओगे फिर अब?
अब कहाँ जाएंगे? छोटा छोटा नियाना लेकर कहाँ जाएंगे? यहाँ पर रोड पर सोएंगे, कहाँ जाएंगे?
तो कितने समय से यहाँ पे रह रहे हो?
समय बहुत समय से, मेरा सास सारा इधर रहता है। 50-60 साल से ऊपर हो गया, इधर ही रहता है।
एक साल एक तो आपको अभी उठाया गया तो कहीं भी आपको ठहराव के लिए कोई प्रशासन की ओर से?
नहीं, कोई जगह हुआ नहीं दिया है अभी। अभी बोल रहा है कि अभी कल तक में भी समय दो, नहीं तो शाम तक में समय दो कि हम शाम तक में सामान निकाल लेंगे। सामान भी नहीं निकालने दे रहा, सारा डोजर चला रहा है। अब बोलने गया तो एक आंटी आया सिपाही वाली, वो डंडा चला दिया मेरे पेट पे, बोलने भी नहीं देता है।
क्या जबरन खाली करा रहे हैं?
हाँ, जबरदस्ती खाली करा रहा है।
ਬਠਿੰਡਾ ਰੋਡ ਤੇ ਜਿਹੜੀਆਂ ਨਜਾਇਜ਼ ਝੁੱਗੀਆਂ ਬਣਾਈਆਂ ਹੋਈਆਂ, ਨਜਾਇਜ਼ ਜਗ੍ਹਾ ਤੇ ਕਬਜ਼ਾ ਕਰਕੇ, ਉਹਦੇ ਸੰਬੰਧੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਡੇ ਵੱਲੋਂ ਸਿਵਲ ਪ੍ਰਸ਼ਾਸਨ ਦੀ ਜਿਹੜੀ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਬਾਕੀ ਕੰਮ ਤਾਂ ਸਿਵਲ ਪ੍ਰਸ਼ਾਸਨ ਦਾ, ਜਿਹੜਾ ਨਜਾਇਜ਼ ਕਬਜ਼ੇ ਬੈਠੇ ਆ ਉਹਨਾਂ ਨੂੰ ਉਹਨਾਂ ਦੇ ਕਬਜ਼ੇ ਹਟਾਉਣ, ਤੇ ਪੁਲਿਸ ਮਹਿਕਮੇ ਵੱਲੋਂ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ ਨਾਲ ਨਾਲ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ।
तो ਸਰ, ਕੋਈ ਸ਼ਿਕਾਇਤ ਵਗੈਰਾ ਵੀ ਆਈ ਸੀ ਇੱਧਰ ਦੀ ਕੋਈ?
ਇਹਦੇ ਬਾਰੇ ਇੱਥੇ ਕਾਫੀ ਸ਼ਿਕਾਇਤਾਂ ਹੁੰਦੀਆਂ, ਬਟ ਮੇਨ ਸ਼ਿਕਾਇਤ ਤਾਂ ਸਿਵਲ ਪ੍ਰਸ਼ਾਸਨ ਕੋਲ ਹੈ ਇਹਨਾਂ ਦੀ, ਜੋ ਨਜਾਇਜ਼ ਕਬਜ਼ੇ ਨੇ ਇਹਨਾਂ ਉਸ ਦੇ ਬਾਰੇ।
ਸਰ, ਟ੍ਰੈਫਿਕ ਦੀ ਵੀ ਸਮੱਸਿਆ ਆ ਰਹੀ ਸੀ?
ਟ੍ਰੈਫਿਕ ਦੀ ਵੀ ਹੈ। ਇਹ ਬਿਲਕੁਲ ਸੜਕ ਦੇ ਕਿਨਾਰੇ ਝੁੱਗੀਆਂ ਬਣਾਈਆਂ ਹੋਈਆਂ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਸੜਕ ਤੇ ਆ ਜਾਂਦੇ, ਉਹਦੇ ਨਾਲ ਕਈ ਵਾਰ ਕਈ ਦੁਰਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਨੇ, ਨੁਕਸਾਨ ਹੋ ਜਾਂਦਾ, ਜਾਨੀ ਨੁਕਸਾਨ ਵੀ ਹੁੰਦਾ ਹੈ। ਕਿਤੇ ਨਾ ਕਿਤੇ ਇੱਥੇ ਕੋਈ ਲੁੱਟ ਖੋਹ ਦੀ ਵਾਰਦਾਤ ਵੀ, ਕਿਤੇ ਛੋਟੀਆਂ ਮੋਟੀਆਂ ਘਟਨਾਵਾਂ ਦਾ ਜ਼ਿਕਰ ਆ ਜਾਂਦਾ।
ਸਰ, ਸੀਜ਼ਨ ਦੇ ਦਿਨਾਂ 'ਚ ਮੰਡੀ 'ਚੋਂ ਵੀ ਸ਼ਿਕਾਇਤਾਂ ਆ ਰਹੀਆਂ ਸੀ ਚੋਰੀ ਦੀਆਂ।
ਉਹ ਮੰਡੀ ਦੇ ਪਰਲੇ ਪਾਸੇ ਸ਼ਿਕਾਇਤਾਂ ਤਾਂ ਹੈਗੀਆਂ ਸਰ, ਬਟ ਇਹ ਹੈ ਵੀ ਇਹ ਝੁੱਗੀਆਂ ਵਾਲਿਆਂ ਦਾ ਤਾਂ ਮੇਨ ਗੱਲ ਇਹ ਹੈ ਵੀ ਇਹ ਬਿਲਕੁਲ ਸੜਕ ਦੇ ਉੱਤੇ ਬੈਠੇ ਨੇ ਤੇ ਇਹਨਾਂ ਦੇ ਬੱਚੇ ਇੱਥੇ ਸੜਕ ਤੇ ਖੇਡਦੇ ਆ, ਤੇ ਜਦੋਂ ਉਸ ਟਾਈਮ ਟ੍ਰੈਫਿਕ ਦਾ ਇੱਥੇ ਬਹੁਤ ਆਵਾਜਾਈ ਹੈ, ਉਹਦੇ ਕਰਕੇ ਕਈ ਤਰ੍ਹਾਂ ਦੇ ਜਾਨੀ ਨੁਕਸਾਨ ਹੋ ਜਾਂਦਾ।
ਇਹਨਾਂ ਨੂੰ ਬਾਰ-ਬਾਰ ਅਸੀਂ ਮਿਸਟਰੀ ਦੀ ਪਿਛਲੇ 1 ਮਹੀਨੇ ਤੋਂ ਲਗਭਗ ਕਰਾਉਂਦੇ ਆ ਰਹੇ ਹਾਂ ਵੀ ਤੁਸੀਂ ਝੁੱਗੀਆਂ ਜਿਹੜੀਆਂ ਹੈਗੀਆਂ ਆਪਣੇ ਰਿਮੂਵ ਕਰੋ, ਕਿਉਂਕਿ ਇਹ ਬਠਿੰਡਾ ਕੋਟਕਪੂਰਾ ਮੇਨ ਨੈਸ਼ਨਲ ਹਾਈਵੇ ਹੈ ਔਰ ਬਿਲਕੁਲ ਇਹਨਾਂ ਨੇ ਜਿਹੜੇ ਹੈਗੇ ਆ ਆਪਣੇ ਝੁੱਗੀਆਂ ਸੜਕ ਦੇ ਉੱਪਰ ਬਣਾ ਰੱਖੀਆਂ ਹੈਗੀਆਂ ਔਰ ਇੱਥੋਂ ਹੈਵੀ ਟ੍ਰੈਫਿਕ ਲੰਘਦਾ ਹੈ ਡੇਲੀ, ਜਾਣੀ ਕਿ ਟਰਾਲੀ, ਆਪਣੀਆਂ ਟਰਾਲੀਆਂ, ਵੱਡੇ ਟਰੱਕ ਔਰ ਸਾਰੀ ਇੱਥੋਂ ਮੂਵਮੈਂਟ 24 ਘੰਟੇ ਚੱਲਦੀ ਰਹਿੰਦੀ ਹੈ। ਉਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈਗਾ। ਔਰ ਇਹ ਜਾਣੀ ਕਿ ਇਹਨਾਂ ਨੂੰ ਅਸੀਂ ਬਾਰ-ਬਾਰ ਇਹ ਮੁਨਿਆਦੀ ਕਰਾਈ ਕਿ ਤੁਸੀਂ ਕਿਤੇ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਉਸ ਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਪਿਛਲੇ 3 ਹਫ਼ਤੇ ਹੋ ਗਏ, ਅਸੀਂ ਫਿਰ ਆਏ ਸੀਗੇ। ਇਹ ਕਹਿੰਦੇ ਸੀਗੇ ਅਸੀਂ ਆਪਣੇ ਆਪ ਜਿਹੜੀ ਹੈਗੀ ਆ ਰਿਮੂਵ ਕਰ ਲਾਂਗੇ, ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ, 15-20 ਦਿਨ ਦਿਓ। ਅਸੀਂ ਦੇ ਦਿੱਤੇ, ਅਸੀਂ ਇਹਨਾਂ ਨੂੰ ਘੱਟੋ ਘੱਟ 4 ਹਫ਼ਤੇ ਦੇ ਦਿੱਤੇ ਔਰ ਲਗਾਤਾਰ ਸਵੇਰੇ ਸ਼ਾਮ ਮੁਨਿਆਦੀ ਕਰਾਈ ਗਈ ਹੈ ਈਓ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਔਰ ਅੱਜ ਫਿਰ ਇੱਕ ਫਿਕਸ ਰੱਖਿਆ ਗਿਆ ਵੀ ਇਸ ਤਰ੍ਹਾਂ ਇਹ ਜਾਣੀ ਕਿ ਜਿਹੜਾ ਹੈਗਾ ਉਹ ਉੱਠਣਗੇ ਨਹੀਂ ਜਦ ਤੱਕ ਮਤਲਬ ਕਿ ਕਾਨੂੰਨ ਦਾ ਸਹਾਰਾ ਨਾ ਲਿਆ ਜਾਵੇ। ਅੱਜ ਜਾਣੀ ਕਿ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਦੇ ਵਿੱਚ ਮਿਊਨਿਸਪਲ ਕਮੇਟੀ ਹੋ ਗਈ ਔਰ ਫੋਰੈਸਟ ਡਿਪਾਰਟਮੈਂਟ ਹੋ ਗਏ ਔਰ ਸੈਕੰਡਲੀ ਆਪਣੇ ਜਿਹੜੇ ਹੈਗੇ ਆ ਪੀਐਸਪੀਸੀਐਲ ਹੋ ਗਏ, ਬਿਜਲੀ ਬੋਰਡ ਵਾਲੇ ਹੋ ਗਏ, ਠੀਕ ਹੈ ਜੀ, ਔਰ ਮਿਊਨਿਸਪਲ ਕਮੇਟੀ ਹੋ ਗਏ ਔਰ ਇਹ ਸਾਰੇ ਮਹਿਕਮੇ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਆ ਉਹ ਕਰ ਰਹੇ ਹੈਗੇ ਆ ਆਪਣੇ ਨਿਯਮਾਧੀਨ, ਠੀਕ ਹੈ ਜੀ।
ਸਰ, ਕਿੰਨੀਆਂ ਝੁੱਗੀਆਂ ਟੋਟਲ ਜੀ?
ਔਰ ਇਹ ਜਿਹੜੀ ਹੈਗੀ ਆ, ਜਿਹੜੀ ਸੜਕ ਹੈਗੀ ਆ, ਇਹ ਮਤਲਬ ਕਿ ਟ੍ਰੈਫਿਕ ਪੱਖੋਂ ਸੁਰੱਖਿਅਤ ਰੱਖਣੀ ਇਹਨੂੰ ਬਹੁਤ ਜ਼ਰੂਰੀ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ ਵੀ ਲੰਘਣਾ।
ਸਰ, ਇਹ ਝੁੱਗੀਆਂ ਦੇ ਨਾਲ ਨਾਲ ਜਿਹੜੇ ਉਹ ਵਰਕਸ਼ਾਪ ਵਾਲਿਆਂ ਨੇ ਵੀ ਪਿੱਛੇ ਕਬਜ਼ਾ ਕੀਤਾ ਹੋਇਆ ਤਿੰਨ ਕੋਨੀ ਤੋਂ ਲੈ ਕੇ ਇੱਥੋਂ ਤੱਕ।
ਹਾਂ, ਉਹਨਾਂ ਤੇ ਅਸੀਂ ਜਿਹੜੀ ਹੈਗੀ ਆ ਆਰਜੀ ਤੌਰ ਤੇ ਜੇ ਉਹਨਾਂ ਨੇ ਕੁਝ ਕਰ ਲਿਆ ਹੈਗਾ, ਉਹਨਾਂ ਤੇ ਜਲਦੀ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਵਾਂਗੇ, ਲੇਕਿਨ ਇਹਨਾਂ ਵੱਲੋਂ ਜੋ ਕਾਰਵਾਈ ਜਿਹੜੀ ਹੈਗੀ ਆ ਉਹ ਕੁਇਕ ਕੀਤੀ ਜਾਣੀ ਸਾਡੇ ਲਈ ਬਹੁਤ ਜ਼ਰੂਰੀ ਸੀ। ਅਸੀਂ ਅੱਜ ਕਰ ਰਹੇ
ਕੋਈ ਇਹਨਾਂ ਦੇ ਸਟੇ ਲਈ ਕੋਈ ਜਗ੍ਹਾ ਬਣਾਈ ਹੈ ਕੋਈ ਇਹਨਾਂ ਦੀ ਹੁਣ ਤੋਂ ਬੇਘਰ ਹੋ ਗਏ?
ਹਾਂ। ਇਹਨਾਂ ਨੇ ਆਪਣੇ ਯਾਨੀ ਕਿ ਇਹਨਾਂ ਦੇ ਮੇਰੇ ਨੋਟਸ 'ਚ ਆਇਆ ਹੈਗਾ, ਇਹਨਾਂ ਦੇ ਆਪਣੇ ਪਲਾਟ ਹੈਗੇ ਆ ਔਰ ਉਹ ਆਪਣੇ ਜਾ ਸਕਦੇ ਹੈਗੇ ਆ ਜਿੱਥੇ ਵੀ ਇਹਨਾਂ ਨੇ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੈਗੀਆਂ।
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਹੈ?
ਆਲਰੇਡੀ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਹੈਗੀਆਂ, ਉੱਥੇ ਚਲੇ ਜਾਣਗੇ ਔਰ ਜੇ ਕੋਈ ਫਰਦਰ ਸਾਡੇ ਕੋਲ ਕੋਈ ਐਪਲੀਕੇਸ਼ਨ ਆਊਗੀ, ਉਹਦੇ ਉੱਤੇ ਅਸੀਂ ਕੰਸੀਡਰ ਕਰ ਲਾਂਗੇ।
ਸਰ, ਇਹ ਵੀ ਨਜਾਇਜ਼ ਕਨੈਕਸ਼ਨ ਬਿਜਲੀ ਦੇ ਵਗੈਰਾ ਦੇ ਵੀ ਲਏ ਹੋਏ ਸੀ ਇਹਨਾਂ ਨੇ।
ਆਹ ਬਿਜਲੀ ਕਨੈਕਸ਼ਨ ਜੇ ਲਏ ਸੀਗੇ ਤਾਂ ਸਾਰੇ ਅਸੀਂ ਜਾਣੀ ਕਿ ਨਾਲ ਦੀ ਨਾਲ ਕਟਾਈ ਗਏ ਹੈਗੇ ਆ। ਸਾਡੇ ਬਿਜਲੀ ਬੋਰਡ ਵੱਲੋਂ ਜਿਹੜੇ ਹੈਗੇ ਆ ਪੂਰੇ ਜਾਣੀ ਕਿ ਹੈਗੇ ਆ, ਪੂਰੀ ਸੁਪਰਵਿਜ਼ਨ ਕੀਤੀ ਗਈ ਹੈ, ਡੇ ਬਾਈ ਡੇ ਅਸੀਂ ਸਾਰੇ ਉਹ ਕਟਾਈ ਗਏ ਹੈ, ਕੋਈ ਇਲੀਗਲ ਕਨੈਕਸ਼ਨ।
छोटा छोटा जुआ के लेकर कहाँ जाएंगे अंकल अभी?